ਡੌਗ ਲਵਰ ਤਾਂ ਤੁਸੀਂ ਬਹੁਤ ਦੇਖੇ ਹੋਣੇ ਤੇ ਅਕਸਰ ਹੀ ਜਦੋਂ ਲੋਕ ਘਰ ਦੇ ਵਿੱਚ ਡੌਗ ਪਾਲਦੇ ਹਨ ਤਾਂ ਉਹ ਪਰਿਵਾਰ ਦਾ ਮੈਂਬਰ ਬਣ ਜਾਂਦਾ ਹੈ, ਮਗਰ ਜੇ ਉਹ ਉਹਨਾਂ ਕੋਲੋਂ ਕਿਸੇ ਵੀ ਹਾਲਾਤ ਦੇ ਵਿੱਚ ਗੁੰਮ ਹੋ ਜਾਵੇ ਤਾਂ ਉਹਨਾਂ ਤੇ ਕੀ ਬੀਤਦੀ ਹੈ ਕਿ ਪਰਿਵਾਰ ਹੈ ਸਾਡੇ ਨਾਲ ਅੱਜ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਸਰ, ਤੁਸੀਂ ਸਵੇਰ ਤੋਂ ਰੋਟੀ ਨਹੀਂ ਖਾ ਰਹੇ, ਹੋਇਆ ਕੀ ਆਖਰ?
ਮੇਰਾ ਡੋਗੀ ਮਿਸ ਹੋ ਗਿਆ ਜੀ ਤੇ ਅਸੀਂ ਉਹਨੂੰ ਆਪਦੇ ਬੱਚਿਆਂ ਵਾਂਗੂ ਪਾਲਿਆ ਸੀਗਾ ਤੇ ਬਹੁਤ ਪਿਆਰ ਕਰਦੇ ਸੀ ਉਹਨੂੰ ਤੇ ਰਾਤ ਦਾ ਮਿਸ ਹੋਇਆ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਮੇਰਾ ਡੋਗੀ ਜਿਹੜਾ ਵਾ ਉਸ ਦਾ ਨਾਂ ਚੀਕੂ ਆ ਤੇ ਜਦੋਂ ਮੈਂ ਲਿਆਇਆ ਸੀ ਇੱਕ ਮਹੀਨੇ ਦਾ ਸੀ, ਹੁਣ ਇਸ ਟਾਈਮ 1.5 ਸਾਲ ਦਾ ਹੋ ਗਿਆ ਤੇ ਛੋਟਾ ਜਿਹਾ ਬੱਚਾ ਵਾ, ਕਲਚਰ ਪੋਮ ਆ। ਤੇ ਜਿਸ ਕਿਸੇ ਨੂੰ ਵੀ ਉਹ ਮੇਰਾ ਡੋਗੀ ਮਿਲੇ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰਾ ਡੋਗੀ ਮੈਨੂੰ ਵਾਪਸ ਦਿੱਤਾ ਜਾਵੇ ਤੇ ਜੋ ਵੀ ਬਣਦੀ ਹੈ ਇਨਾਮ ਮੈਂ ਉਹਨੂੰ ਬੰਦੇ ਨੂੰ ਦਊਂਗਾ ਜਿਹੜਾ ਮੇਰੇ ਕੋਲ ਡੋਗੀ ਮੇਰਾ ਲੈ ਕੇ ਆਊਗਾ। ਮੈਂ 10,000 ਰੁਪਇਆ ਉਹਨੂੰ ਇਨਾਮ ਦਊਂਗਾ ਜਿਹੜਾ ਮੇਰਾ ਮੈਨੂੰ ਡੋਗੀ ਦਊਗਾ, ਕਿਉਂਕਿ ਅਸੀਂ ਡੋਗੀ ਸਾਡਾ ਹੈ ਤਾਂ ਆਪਾਂ ਕਹਿ ਲੈਂਦੇ ਕੁੱਤਾ ਹੀ ਹੈ, ਪਰ ਇਨਸਾਨ ਤੋਂ ਵੀ ਵੱਧ ਵਫਾਦਾਰ ਕੁੱਤਿਆਂ ਦੇ ਵਿੱਚ ਮੈਂ ਦੇਖਿਆ ਵਾ ਕਿ ਯਾਨੀ ਕਿ ਇਨਸਾਨ ਤੋਂ ਵੱਧ ਸਾਡਾ ਖਿਆਲ ਰੱਖਦੇ ਸੀ, ਸਾਡੇ ਬੱਚਿਆਂ ਨਾਲੋਂ ਵੱਧ ਸਾਡੀ ਪਰਵਾਹ ਕਰਦਾ ਸੀਗਾ। ਜੇ ਮੈਂ ਕਿਤੇ ਜਾਣਾ ਉਹਨੇ ਮਗਰ ਪੈ ਜਾਣਾ, ਨਾਲ ਲੈ ਕੇ ਚੱਲ ਮੈਨੂੰ, ਮੈਂ ਕਾਰ 'ਚ ਘੁਮਾ ਕੇ ਲਿਆਉਣਾ ਉਹਨੂੰ ਤੇ ਸਵੇਰੇ ਸੈਰ ਕਰਾ ਕੇ ਲਿਆਂਦਾ ਸੀ, ਨਾਲ ਮੇਰੇ ਨਾਲ ਹੀ ਰਾਤ ਨੂੰ ਰਜਾਈ 'ਚ ਸੌਂਦਾ ਸੀਗਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਡੋਗੀ ਵਾਪਸ ਕਰ ਦਿੱਤਾ ਜਾਵੇ। ਮੇਰੀ ਰਿਹਾਇਸ਼ ਹੈਗੀ ਦੁੱਗਰੀ ਰੋਡ 'ਤੇ 3746 ਨੀਅਰ ਮਾਟਾ ਮੈਰਿਜ ਪੈਲਸ ਤੇ ਮੇਰਾ ਮੋਬਾਇਲ ਨੰਬਰ ਹੈਗਾ 9881852881। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਸ ਕਿਸੇ ਨੂੰ ਮੇਰਾ ਡੋਗੀ ਮਿਲੇ ਪਲੀਜ਼ ਮੈਨੂੰ ਵਾਪਸ ਦੇ ਦੇਵੇ ਤੇ ਮੈਂ ਜੋ ਵੀ ਉਹਦੀ ਬਣਦੀ ਸੇਵਾ ਹੋਊਗੀ ਮੈਂ ਉਹਨੂੰ ਜ਼ਰੂਰ ਦਊਂਗਾ। ਧੰਨਵਾਦ।
ਸਰ, ਜਿਵੇਂ ਤੁਸੀਂ ਦੱਸਿਆ ਵੀ ਰਾਤੀ ਗੁਮਾਚਿਆ, ਗੁਮਾਚਿਆ ਕਿੱਦਾਂ, ਉਹ ਕਿੱਥੇ ਸੀ ਉਸ ਟਾਈਮ?
ਬਸ 5 ਮਿੰਟ ਦਾ ਫਰਕ ਪਿਆ, ਮੈਂ ਉੱਪਰ ਚੜ੍ਹਿਆ, ਥੱਲੇ ਮੈਂ ਦਰਵਾਜ਼ਾ ਗਲਤੀ ਨਾਲ ਖੁੱਲ੍ਹਾ ਛੱਡਤਾ ਜੀ ਤੇ ਉਹ ਦਰਵਾਜ਼ਾ ਖੁੱਲ੍ਹਾ ਛੱਡਣ ਕਰਕੇ ਖੁੱਲ੍ਹਾ ਰਹਿ ਗਿਆ ਦਰਵਾਜ਼ਾ ਤੇ ਉਹ ਥੱਲੇ ਉਤਰ ਗਿਆ। ਥੱਲੇ ਉਤਰ ਕੇ ਉਹ ਡੋਗੀਆਂ ਕੋਲ ਬਾਹਰ ਚਲੇ ਗਏ ਖੇਡਣ। ਬਾਅਦ 'ਚੋਂ ਪਤਾ ਨਹੀਂ ਲੱਗਿਆ ਡੋਗੀ ਉਹਦੇ ਮਗਰ ਪੈ ਗਏ ਜਾਂ ਉਹ ਡਰਦਾ ਮਾਰਾ ਕਿੱਧਰ ਨੂੰ ਭੱਜ ਗਿਆ। ਤੇ ਅਸੀਂ CCTV ਕੈਮਰੇ 'ਚ ਫੋਟੋਆਂ ਕਢਾਈਆਂ। ਵਿਚਾਰਾ ਰਾਤ ਨੂੰ 12-1 ਵਜੇ ਦਾ ਟਾਈਮ ਸੀਗਾ ਤੇ ਉਹ ਸਹਿਮਿਆ ਫਿਰਦਾ ਸੀ ਸੜਕਾਂ ਦੇ ਉੱਤੇ। ਮੈਂ ਵੀਡੀਓ ਵੀ ਤੁਹਾਨੂੰ ਸਾਰੀਆਂ ਸ਼ੇਅਰ ਕਰਤੀਆਂ ਨੇ ਤੇ ਕਿਵੇਂ ਸਾਡੇ ਨਾਲ ਬੱਚਿਆਂ ਵਾਂਗੂ ਪਿਆਰ ਕਰਦਾ ਸੀ, ਬੱਚਿਆਂ ਵਾਂਗੂ ਖੇਡਦਾ ਸੀ ਸਾਡੀਆਂ, ਯਾਨੀ ਕਿ ਸਾਡੇ ਦੋਨਾਂ ਜੀਆਂ ਦਾ ਦਿਲ ਲਾਇਆ ਹੋਇਆ ਸੀ ਉਹਨੇ ਤੇ ਸਾਨੂੰ ਬੱਚਿਆਂ ਨਾਲ ਤੋਂ ਵੀ ਵੱਧ ਆ ਯਾਨੀ ਕਿ।
ਹੁਣ ਤੁਸੀਂ ਇਲਾਕੇ ਦੇ ਵਿੱਚ ਜਿਹੜੇ CCTV ਕੈਮਰੇ ਲੱਗੇ ਉਹਨਾਂ ਦੇ ਵਿੱਚ ਵੀ ਦੇਖ ਰਹੇ ਹੋ?
ਹਾਂ, CCTV ਕੈਮਰੇ ਦੇਖੇ ਅਸੀਂ। ਉਹ ਮੇਰੇ ਘਰ ਤੋਂ ਜਾਣੀ ਕਿ ਇੱਧਰ ਨੂੰ ਮੇਨ ਦੁਗਰੀ ਰੋਡ 'ਤੇ ਜਾ ਰਿਹਾ ਸੜਕ ਦੇ ਉੱਤੇ।
ਮੇਨ ਦੁਗਰੀ ਰੋਡ।
ਬਾਅਦ ਚੋਂ ਅੱਗੇ ਪਤਾ ਨਹੀਂ ਲੱਗਿਆ ਮੈਨੂੰ ਹੁਣ ਕਿ ਕਿੱਧਰ ਚਲੇ ਗਿਆ।
ਵੀ ਕਿੱਧਰ ਨੂੰ ਚਲੇ ਗਿਆ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਅਤੇ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਅਤੇ ਜਿਸ ਕਿਸੇ ਕੋਲ ਵੀ ਮੇਰਾ ਡੋਗੀ ਹੋਵੇ ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਮੈਨੂੰ ਉਹ ਵਾਪਸ ਦੇ ਦੇਣ ਅਤੇ ਮੈਂ ਉਹਨਾਂ ਨੂੰ ਇਨਾਮ ਵੀ ਦਊਂਗਾ 10,000 ਰੁਪਈਆ। ਅਤੇ ਮੇਰਾ ਮੋਬਾਇਲ ਨੰਬਰ ਹੈਗਾ 98881 52881।
ਤੁਸੀਂ ਕੋਈ ਇਹਦੇ ਲਈ ਪੁਲਿਸ ਕੰਪਲੇਨ ਵੀ ਕੀਤੀ ਹੈ, ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕੋਈ?
ਹਾਂਜੀ, ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ ਕਿ ਸਾਡਾ ਡੋਗੀ ਗੁਆਚ ਗਿਆ ਵਾ ਅਤੇ ਪੁਲਿਸ ਵਾਲੇ ਵੀ ਕਹਿੰਦੇ ਵੀ ਅਸੀਂ ਵੱਧ ਤੋਂ ਵੱਧ ਜਾਣੀ ਕਿ ਇਹਦੀ ਦੇਖ ਰੇਖ ਕਰਕੇ ਅਤੇ ਤੁਹਾਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਵਾਂਗੇ।
ਕਦੋਂ ਲੈ ਕੇ ਆਏ ਸੀ ਤੇ ਕਿਸ ਤਰੀਕੇ ਨਾਲ ਤੁਹਾਡੇ ਨਾਲ ਰਹਿੰਦਾ ਸੀ ਪਰਿਵਾਰ ਦੇ ਵਿੱਚ? ਤੁਸੀਂ ਹੁਣ ਖਿਡੌਣੇ ਦੀ ਵੀ ਗੱਲ ਕਰ ਰਹੇ ਸੀ ਵੀ ਫੋਰਨ ਤੋਂ ਖਿਡੌਣੇ ਮੰਗਾਈ ਸੀ ਉਹਦੇ ਲਈ।
ਜਦੋਂ ਮੈਂ ਲਿਆਂਦਾ ਸੀ 1 ਮਹੀਨੇ ਦਾ ਸੀਗਾ ਅਤੇ ਹੁਣ 1.5 ਸਾਲ ਦਾ ਹੋ ਗਿਆ। ਸਾਡਾ ਜਾਣੀ ਕਿ ਪਿਆਰ ਬਹੁਤ ਪੈ ਗਿਆ, ਬੱਚਿਆਂ ਵਾਂਗੂ ਪਿਆਰ ਪੈ ਗਿਆ, ਮੋਹ ਪੈ ਗਿਆ ਸੀ ਉਹਦੇ ਨਾਲ, ਜਾਣੀ ਕਿ ਅਸੀਂ ਭੁੱਲ ਨਹੀਂ ਸਕਦੇ ਉਹਨੂੰ। ਅਤੇ ਨਿੱਕਾ ਜਿਹਾ ਲਿਆਂਦਾ ਸੀ ਅਸੀਂ, ਪਾਲਿਆ ਛੋਟਾ ਜਿਹਾ ਅਤੇ ਸਾਡੇ ਨਾਲ ਹੀ ਸੌਂਦਾ ਸੀਗਾ ਅਤੇ ਹੁਣ ਜਾਣੀ ਕਿ ਅਸੀਂ ਉਹਨੂੰ ਭੁੱਲ ਨਹੀਂ ਸਕਦੇ, ਜਾਣੀ ਕਿ ਸਾਡਾ ਜਾਣੀ ਕਿ ਇੰਨਾ ਪਿਆਰ ਪੈ ਗਿਆ ਸੀ। ਜਾਨਵਰ ਨਹੀਂ ਸਾਡੇ ਵਾਸਤੇ ਤਾਂ ਇਨਸਾਨ ਹੀ ਸੀਗਾ, ਬੱਚਾ ਹੀ ਸੀ ਸਾਡੇ, ਅਸੀਂ ਤਾਂ ਉਹਦੇ ਬੱਚਿਆਂ ਵਾਂਗੂ ਹੀ ਰੱਖਿਆ ਹੋਇਆ ਸੀ ਉਹਨੂੰ ਅਤੇ ਬੱਚਿਆਂ ਵਾਂਗੂ ਹੀ ਬੁਲਾਈਦਾ ਸੀ।
ਸਾਡਾ ਬੱਚਾ ਹੀ ਸੀ।
ਪਰਿਵਾਰ ਦੇ ਇੱਕ ਹੋਰ ਮੈਂਬਰ ਮੌਜੂਦ ਹਨ। ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਤੁਹਾਡੇ ਕੋਲੋਂ ਗੁਆਚ ਗਿਆ ਤੇ ਹੁਣ ਤੱਕ ਕੀ ਕੋਸ਼ਿਸ਼ ਕਰ ਰਹੇ ਹੋ ਤੁਸੀਂ?
ਕੋਸ਼ਿਸ਼ ਦੇਖੋ ਜੀ, ਅਸੀਂ ਰਾਤ ਸਾਰੀ ਰਾਤ ਲੱਭਿਆ ਉਹਨੂੰ, ਜਿੱਥੇ ਵੀ ਸਾਨੂੰ ਲੱਗਿਆ ਵੀ ਇੱਥੇ ਜਾ ਸਕਦਾ ਸੀ, ਸਾਰੀ ਜਗ੍ਹਾ ਦੇਖਿਆ ਉਹਨੂੰ, ਪਰ ਲੱਭਿਆ ਨਹੀਂ। ਸਵੇਰ ਦਾ ਮੇਰਾ ਬੇਟਾ ਉੱਠਿਆ, ਸਵੇਰ ਦਾ ਹੀ ਉਹਨੂੰ ਫਿਰ ਲੱਭ ਰਿਹਾ ਵਾ। ਵੀਡੀਓ ਜਿੱਥੇ ਵੀ ਸੀ, ਵੀਡੀਓ 'ਚ ਸਾਨੂੰ ਦਿਖਾਈ ਵੀ ਦਿੱਤਾ ਵਾ, ਪਰ ਅੱਗੇ ਜਾ ਕੇ ਕਿੱਥੋਂ ਕਿੱਥੇ ਹੋ ਗਿਆ, ਅੱਗੋਂ ਕੈਮਰੇ ਨਹੀਂ ਮਿਲੇ, ਅੱਗੋਂ ਦੀ ਡਾਇਰੈਕਸ਼ਨ ਨਹੀਂ ਪਤਾ ਲੱਗੀ ਵੀ ਕਿੱਧਰ ਰਾਹ ਚੱਲ ਗਿਆ ਵਾ। ਔਰ ਵੀਡੀਓ ਤੁਹਾਨੂੰ ਅਸੀਂ ਦਿੱਤੀ ਵੀ ਆ, ਸੈਂਡ ਵੀ ਕੀਤੀ ਆ ਵੀ ਇੱਥੇ ਕੁ ਦੁਗਰੀ ਰੋਡ ਦੇ ਉੱਪਰ ਸੀ। ਬਾਕੀ ਡੋਗੀਆਂ ਨੂੰ ਦੇਖ ਕੇ ਭੱਜ ਗਿਆ ਜਾਂ ਕਿੱਥੇ ਚੱਲ ਗਿਆ, ਗਿਆ ਡੋਗੀਆਂ ਦੇ ਮਗਰ ਹੀ ਸੀ ਉਹ।
ਨਾਮ ਉਹਦਾ ਕੀ ਸੋਚ ਕੇ ਰੱਖਿਆ ਸੀ ਤੇ ਹੁਣ ਤੁਹਾਡੇ ਤੇ ਕੀ ਬੀਤ ਰਹੀ ਹੈ?
ਚੀਕੂ। ਬੀਤ ਰਹੀ ਕਿ ਦੇਖੋ, ਕੋਈ ਬੱਚਾ ਗਵਾਚ ਜਾਵੇ ਆਪਣਾ ਤੇ ਆਪਾਂ ਨੂੰ ਦੁੱਖ ਲੱਗਦਾ ਨਾ, ਤੇ ਮੈਨੂੰ ਰਾਤ ਦਾ ਇਹੀ ਆ ਕਿ ਉਹਦੇ ਮਗਰ ਕੋਈ ਕੁੱਤੇ ਨਾ ਪੈ ਗਏ ਹੋਣ, ਉਹਨੂੰ ਮਾਰ ਨਾ ਦਿੱਤਾ ਹੋਵੇ, ਜਾਂ ਮਨ 'ਚ ਸੌ ਖਿਆਲ ਆਉਂਦੇ ਨੇ। ਉਹੀ ਚੀਜ਼ ਮੇਰੇ ਮਨ 'ਚ ਵੀ ਹੋ ਰਹੀ ਹੈ ਵੀ ਸੇਫ ਵੀ ਹੈਗਾ ਜਾਂ ਨਹੀਂ ਹੈਗਾ, ਸਮਝ ਰਹੇ ਹੋ ਨਾ? ਉਹ ਚੀਜ਼ ਮੇਰੇ ਮਾਂ ਦੇ ਅੰਦਰ ਜਿਵੇਂ ਦਿਲ ਨੂੰ ਹੁੰਦੀ ਆ ਆਪਣੇ ਬੱਚੇ ਦੇ ਪ੍ਰਤੀ, ਉੱਦਾਂ ਹੀ ਮੈਨੂੰ ਉਹਦੇ ਲਈ ਵੀ ਹੋ ਰਹੀ ਹੈ।
ਕੀ ਅਪੀਲ ਕਰਦੇ ਹੋ ਲੋਕਾਂ ਤੋਂ?
ਅਪੀਲ ਇਹੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਆ, ਅਗਰ ਮੇਰਾ ਕਿਸੇ ਨੂੰ ਚੀਕੂ ਮਿਲਦਾ ਵਾ ਤੇ ਉਹ ਪਲੀਜ਼ ਮੇਰਾ ਚੀਕੂ ਮੈਨੂੰ ਵਾਪਸ ਕਰ ਦੇਣ। ਦੁਗਰੀ ਰੋਡ ਤੇ ਸਾਡਾ ਘਰ ਹੈ, ਆਮ ਆਦਮੀ ਪਾਰਟੀ ਦਾ ਬੋਰਡ ਲੱਗਾ ਹੋਇਆ ਸਾਡੇ। ਮੇਰੇ ਹਸਬੈਂਡ ਦਾ ਨੰਬਰ 98881 ਤੇ 52881 ਹੈ।
ਸੋ ਦੇਖਿਆ ਕਿ ਇੱਕ ਡੌਗ ਲਵਰ ਨੇ, ਜਿਨ੍ਹਾਂ ਨੇ ਇੱਕ ਚੀਕੂ ਨਾਮ ਦਾ ਡੌਗ ਪਾਲਿਆ ਹੋਇਆ ਸੀ, ਜੋ ਬੀਤੀ ਰਾਤ ਉਹਨਾਂ ਕੋਲੋਂ ਲਾਪਤਾ ਹੋ ਗਿਆ ਹੈ, ਜਿਸ ਨੂੰ ਉਹ ਲੱਭਣ ਲਈ ਇਲਾਕੇ ਵਿੱਚ ਇੱਥੇ ਭਾਲ ਕਰ ਰਹੇ ਹਨ। ਉੱਥੇ ਹੀ ਇਹਨਾਂ ਨੇ ਉਸ ਦੀ ਸੂਚਨਾ ਜਾਂ ਡੋਗੀ ਨੂੰ ਇਹਨਾਂ ਤੱਕ ਪਹੁੰਚਾਉਣ ਵਾਲਿਆਂ ਨੂੰ 10,000 ਰੁਪਏ ਦਾ ਇਨਾਮ ਵੀ ਰੱਖਿਆ ਹੈ। Rupesh Kumar, Ajit WebTV, Ludhiana.